ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਾਮਕੋਟ, ਇਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹ ਰੁਪਾਣੇ ਦੇ ਰਹਿ ਜਾਂਦਾ। ਰੁਪਾਣੇ ਤੋਂ ਸੜਕ ਆਲਮ ਵਾਲੇ ਨੂੰ ਨਿਕਲਦੀ ਹੈ ਤੇ ਉਸ ਸੜਕ ਦੇ ਉੱਤੇ ਤਾਮਕੋਟ ਪਿੰਡ ਆਉਂਦਾ। ਇੱਕ ਸਮਾਲ ਫਾਰਮ ਤੋਂ ਵੱਡੇ ਫਾਰਮ ਵੱਲ ਨੂੰ ਬਾਈ ਵਧ ਰਿਹਾ ਹੈ ਮਿਹਨਤ ਕਰਕੇ ਥੋੜ੍ਹੀਆਂ ਗਾਵਾਂ ਤੋਂ, ਕਿਉਂਕਿ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਮੈਨੂੰ ਜਿੱਥੋਂ ਤੱਕ ਧਿਆਨ ਚ ਆਉਂਦਾ ਮੈਂ ਬਾਈ ਕੋਲ ਆਇਆ ਸੀ, ਉਦੋਂ ਬਹੁਤ ਥੋੜ੍ਹੇ ਨਗ ਸੀ ਇਸ ਵੀਰ ਕੋਲ, ਪਰ ਚੰਗਾ ਸੀਮਨ ਭਰਾ ਕੇ ਅੱਗੇ ਆਉਣ ਵਾਲੇ ਟਾਈਮ ਵਾਸਤੇ ਵਹਿੜਾਂ ਜਿਹੜੀਆਂ ਵੀਰ ਤਿਆਰ ਕਰ ਰਿਹਾ। ਅੱਜ ਦੀ ਜਿਹੜੀ ਵੀਡੀਓ ਹੈ, ਸ਼ੁਰੂਆਤ 'ਚ ਇਨਫੋਰਮੇਸ਼ਨ ਦੇ ਦਿਆਂ ਤੁਹਾਨੂੰ ਵੀ ਇੱਕ ਤਾਂ ਇਹ ਗਾਂ ਵਿਕਾਊ ਹੈ, ਇਹ ਅੱਜ ਹੀ ਸੂਈ ਹੈ, ਬਾਕੀ ਡਿਟੇਲ ਆਪਾਂ ਨੂੰ ਬਾਈ ਦੱਸੂਗਾ ਇਹਦੇ ਬਾਰੇ। ਇਹ ਤੋਂ ਬਿਨਾਂ ਦੋ ਗਾਵਾਂ ਹੋਰ ਹੈ, ਇੱਕ ਵਾਰ ਕੈਮਰਾ ਮਾਰ ਦਿੰਦਾ ਤੁਹਾਨੂੰ ਸਾਰੇ ਫਾਰਮ ਦੇ ਸਿਸਟਮ ਤੇ ਵੀ ਤੇ ਨਾਲ ਉਹ ਗਾਵਾਂ ਤੇ। ਗੱਲਬਾਤ ਆਪਾਂ ਪਹਿਲਾਂ ਸੂਈ ਸਵਾਈ ਗਾਂ ਤੋਂ ਕਰਾਂਗੇ। ਫਾਰਮ ਮੈਂ ਦੱਸਿਆ ਸੀ ਵੀ ਇਹ ਛੋਟੇ ਫਾਰਮ ਤੋਂ ਵੱਡੇ ਫਾਰਮ ਵੱਲ ਨੂੰ ਬਾਈ ਨੇ ਵਧਣਾ, ਤਾਂ ਇੱਧਰ ਦੁੱਧ ਵਾਲੀਆਂ ਗਾਵਾਂ ਜਿਹੜਾ ਇਸ ਟਾਈਮ ਡਰਾਈ ਟਾਈਮ 'ਚ ਚੱਲ ਰਹੀਆਂ, ਕਿਉਂਕਿ ਆਪਾਂ ਨੂੰ ਪਤਾ ਫਾਰਮਾਂ ਦੇ ਵਿੱਚ ਸੂਆ ਹਜੇ ਪੈਣਾ। ਥੋੜ੍ਹਾ ਜਿਹਾ ਥਾਂ ਹੈ, ਪਿੰਡ ਦੇ ਵਿੱਚ ਘਰ ਹੈ ਤੇ ਬਹੁਤ ਸੋਹਣਾ ਸੈਟਅਪ ਹੈ। ਇੱਕ ਮਿੰਨੀ ਟੀ ਐਮ ਆਰ ਵੀ ਬਾਈ ਨੇ ਪੰਜ ਕੁਇੰਟਲ ਵਾਲਾ ਲੈ ਲਿਆ। ਟੀ ਐਮ ਆਰ ਮਤਲਬ ਜਿੰਨਾ ਵੀ ਰਾਸ਼ਨ ਪਸ਼ੂ ਨੂੰ ਦੇਣਾ, ਚਾਹੇ ਉਹ ਫੀਡ ਹੈ, ਚਾਹੇ ਪੱਠੇ ਹੈ ਜਾਂ ਤੂੜੀ ਹੈ, ਉਹ ਮਿਕਸ ਕਰਕੇ ਦੇਣਾ। ਤੇ ਟੀ ਐਮ ਆਰ ਨਾਲ ਫਾਇਦਾ ਇਹ ਹੋ ਜਾਂਦਾ ਵੀ ਰਲਾਉਣੇ ਸੌਖੇ ਹੋ ਜਾਂਦੇ ਤੇ ਪਸ਼ੂਆਂ ਨੂੰ ਬੰਦਾ ਸਿੱਧੇ ਪਾ ਲੈਂਦਾ। ਘਰੇ ਪਸ਼ੂ ਰੱਖਿਆ ਤਾਂ ਤੁਸੀਂ ਹੱਥੀਂ ਮੈਨੂਅਲ ਟੀ ਐਮ ਆਰ ਬਣਾਉਣੇ ਆ। ਉਸ ਗਾਂ ਤੋਂ ਇਲਾਵਾ ਦੋਸਤੋ ਦੋ ਗਾਵਾਂ ਹੋਰ ਹੈ, ਇਹ ਵੀ ਦੋਨੇ ਵਿਕਾਊ ਹੈ। ਇਹਨਾਂ ਬਾਰੇ ਆਪਾਂ ਬਾਅਦ ਚ ਗੱਲਬਾਤ ਕਰਾਂਗੇ, ਬੈਠੀਆਂ ਰੈਸਟ ਕਰ ਰਹੀਆਂ। ਪਹਿਲਾਂ ਆਪਾਂ ਸੂਈ ਸਵਾਈ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਇਹ ਪਸ਼ੂ ਸ਼ੌਂਕੀਆ ਦਿਖਾਏ ਆ ਕਿਉਂਕਿ ਹੀਫਰ ਵਹਿੜਾਂ ਜਿਹੜੀਆਂ ਉਹ ਦੁੱਧ ਤੇ ਆ ਰਹੀਆਂ, ਬਹੁਤ ਛੇਤੀ ਸੂਆ ਪੈ ਜਾਣਾ ਤੇ ਉਦੋਂ ਬਾਅਦ ਚ ਫਿਰ ਬਾਈ ਨੂੰ ਇਹਨਾਂ ਗਾਵਾਂ ਦੇ ਵਿੱਚੋਂ ਤਿੰਨ ਕੁ ਨਗ ਘਟਾਉਣ ਦੀ ਲੋੜ ਲੱਗੀ ਹੈ, ਜਿਹਦੇ ਕਰਕੇ ਆਪਾਂ ਅੱਜ ਵੀਡੀਓ ਸ਼ੂਟ ਕਰ ਰਹੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਸੰਦੀਪ ਬਾਈ, ਅੱਜ ਆਪਾਂ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ ਤੇ ਤਿੰਨ ਨਗ ਆਪਾਂ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਗਾਵਾਂ ਵਾਲੇ ਪਾਸੇ ਸ਼ੁਰੂਆਤ ਕਦੋਂ ਕਦੀ ਹੋਈ ਵੀ ਹੈ?
ਇਹ ਬਾਈ ਆਪਾਂ ਦੋ ਹਜ਼ਾਰ ਵੀਹ 'ਚ ਕੰਮ ਸਟਾਰਟ ਕੀਤਾ ਸੀ।
ਲੋਕਡਾਊਨ ਤੋਂ ਬਾਅਦ ਚ?
ਲੋਕਡਾਊਨ ਜਦੋਂ ਲੱਗਿਆ ਉਦੋਂ ਬਸ ਸ਼ੁਰੂ ਕਰਨ ਦੇ ਨੇੜੇ ਸੀ ਆਪਾਂ।
ਅੱਛਾ, ਉਦੋਂ ਸ਼ੁਰੂਆਤ ਕੀਤੀ।
ਹਾਂ, ਉਦੋਂ ਪਰਵਾ ਸ਼ੁਰੂਆਤ ਦੇ ਵਿੱਚ ਛੇ ਸੱਤ ਐਨੀਮਲ ਲਏ ਸੀ ਬਾਈ ਆਪਾਂ।
ਕਿੰਨੇ ਪਸ਼ੂਆਂ ਤੋਂ ਸ਼ੁਰੂਆਤ ਹੋਈ? ਛੇ ਸੱਤ ਗਾਵਾਂ ਖਰੀਦ ਲਈਆਂ ਸੀ।
ਹਾਂ
ਮੈਂ ਮੇਰੇ ਖਿਆਲ ਚ ਵੀਹ ਚ ਹੀ ਆਇਆ ਹੋਊਗਾ ਤੁਹਾਡੇ ਕੋਲ ਸ਼ਾਇਦ, ਹਨਾ?
ਹਾਂ, ਬਸ ਉਦੋਂ ਆਪਾਂ ਇਹ ਕੰਮ ਸਟਾਰਟ ਕਰਨ ਹੀ ਲੱਗੇ ਸੀ।
ਉਦੋਂ ਸ਼ੁਰੂਆਤ ਜੀ ਹੋ ਰਹੀ ਸੀ। ਅੱਜ ਕਿੰਨੇ ਪਸ਼ੂਆਂ ਤੇ ਪਹੁੰਚ ਗਏ ਆਪਾਂ?
ਹਾਂ, ਅੱਜ ਹੈਗੇ ਆ ਬਾਈ ਪੰਤਾਲੀ ਕੁ ਐਨੀਮਲ ਸਾਰੇ।
ਪੰਤਾਲੀ ਹੈ। ਅੱਛਾ, ਛੇਆਂ ਤੋਂ ਸ਼ੁਰੂਆਤ ਹੋਈ, ਉਦੋਂ ਬਾਅਦ ਚ ਵੀ ਕੋਈ ਖਰੀਦਿਆ ਜਾਂ ਬਸ ਉਹਨਾਂ ਤੋਂ ਹੀ ਚੱਲਿਆ?
ਨਹੀਂ ਨਹੀਂ ਬਾਈ, ਖਰੀਦਿਆ ਨਹੀਂ, ਉਦੋਂ ਬਾਅਦ ਵੇਚ ਹੀ ਗਏ ਆ ਵੀ ਥੋੜ੍ਹੇ ਥੋੜ੍ਹੇ ਕਰਕੇ।
ਅੱਛਾ, ਵੇਚ ਰਹੇ ਆ, ਖਰੀਦਿਆ ਨਹੀਂ ਕੋਈ ਵੀ।
ਹਾਂ
ਠੀਕ ਹੈ, ਠੀਕ ਹੈ, ਸੋਹਣਾ ਸਿਸਟਮ ਰਿਹਾ ਹੁਣ ਤੱਕ, ਵਧੀਆ ਰਿਹਾ।
ਹਾਂ, ਬਹੁਤ ਵਧੀਆ ਬਾਈ।
ਅੱਛਾ, ਅੱਗੇ ਫਿਰ ਇਹਨੂੰ ਹੋਰ ਵਧਾਉਣ ਦਾ ਇਰਾਦਾ ਹੈ?
ਹਾਂ ਬਾਈ, ਹੁਣ ਗਾਂਹ ਹੌਲੀ ਹੌਲੀ ਲੈ ਕੇ ਜਾਵਾਂ, ਖੇਤ ਲੈ ਕੇ ਜਾਵਾਂ, ਵੱਡਾ ਸਿਸਟਮ ਹੀ ਕਰਾਂਗੇ।
ਅੱਛਾ, ਖੇਤ ਦੇ ਵਿੱਚ ਸ਼ੁਰੂ ਕਰ ਲਾਂਗੇ ਥੋੜੇ ਟਾਈਮ ਤੱਕ।
ਹੂੰ,
ਅੱਜ ਤਿੰਨ ਗਾਵਾਂ ਵੇਚਣ ਲੱਗੇ ਹੋ। ਜਿਹੜੀ ਇਹ ਗਾਂ ਸੂਈ ਹੈ, ਇਹ ਕਦੋਂ ਕੁ ਦੀ ਸੂਈ ਹੈ ਤੇ ਕਿੰਨਵਾਂ ਸੂਆ ਹੈ?
ਇਹ ਬਾਈ ਰਾਤ ਸੂਈ ਆ।
ਠੀਕ ਹੈ,
ਤੇ ਦੂਜਾ ਸੂਆ ਇਹ।
ਦੂਜਾ ਸੂਆ, ਰਾਤ ਹੀ ਸੂਈ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਦੇ ਮਗਰ ਵੱਛੀ ਆ, A B S Piper ਸੀਮਨ ਦੀ ਹੈ ਬਾਈ।
ਪਾਈਪਰ ਦੀ ਵੱਛੀ ਹੈ। ਦੁੱਧ ਦਾ ਕੀ ਰਿਕਾਰਡ ਹੈ ਇਹਦੀ, ਕਿੰਨਾ ਕੁ ਦੁੱਧ ਚੋਲੋਗੇ ਸੇਵਾ ਨਾਲ?
ਐਤਕੀ ਬਾਈ ਜੇ ਮੇਰੇ ਫਾਰਮ ਤੇ ਰਵੇ ਤਾਂ ਮੇਰਾ ਤਾਂ ਮੰਨ ਕੇ ਤੀਹ ਤੋਂ ਪੈਂਤੀ ਲੀਟਰ ਦੇ ਵਿੱਚ ਆ, ਤੇ ਗਾਂ ਬਾਈ ਜਿਹੜਾ ਲੈ ਕੇ ਉਹਦੀ ਸੰਭਾਲ ਤੇ ਆ।
ਠੀਕ ਹੈ। ਪਹਿਲਣ ਨੇ ਦੁੱਧ ਕਿੰਨਾ ਦਿੱਤਾ?
ਪਹਿਲਾਂ ਨੇ ਬਾਈ ਪੱਚੀ ਛੱਬੀ ਲੀਟਰ ਦੁੱਧ ਪਾਇਆ ਇਹਨੇ।
ਜਾਣੀ ਜੇ ਘੱਟ ਸੰਭਾਲ ਵਾਲਾ ਵੀ ਲੈ ਜੂ, ਪੱਚੀ ਛੱਬੀ ਤਾਂ ਆਰਾਮ ਨਾਲ ਚੋਈ ਜਾਊਗਾ।
ਹਾਂ ਹਾਂ, ਆਰਾਮ ਨਾਲ ਬਾਈ।
ਅੱਛਾ, ਰੇਟ ਇਹਦਾ ਕੀ ਰਹਿਣਾ ਬਈ?
ਰੇਟ ਇਹਦਾ ਸਵਾ ਲੱਖ ਹੈ ਬਾਈ।
ਵੱਛੀ ਨਾਲ ਦੇਵਾਂਗੇ?
ਹਾਂ ਬਾਈ, ਵੱਛੀ ਨਾਲ।
ਤੋਰ ਦੇ ਬਈ। ਸੋ ਦੋਸਤੋ, ਵੱਛੀ ਨਾਲ ਹੀ ਮਿਲੂਗੀ। ਸਵਾ ਲੱਖ ਰੁਪਇਆ ਰੇਟ ਹੈ, ਸੂਆ ਦੂਜਾ, ਮੀਡੀਅਮ ਹਾਈਟ ਹੈ, ਬਾਹਲਾ ਵੱਡਾ ਕੱਦ ਨਹੀਂ। ਪੱਚੀ ਲੀਟਰ ਪਹਿਲਾਂ ਨੇ ਦੁੱਧ ਦਿੱਤਾ। ਬਾਈ ਕਹਿੰਦਾ ਵੀ ਮੈਂ ਇਹਦਾ ਤੀਹ ਤੋਂ ਪੈਂਤੀ ਚੋ ਲੂੰਗਾ ਸੇਵਾ ਨਾਲ। ਖੁੱਲੀਆਂ ਫਿਰਦੀਆਂ ਗਾਵਾਂ ਦੋਸਤੋ, ਇਹ ਧੱਕਾ ਤਾਂ ਕਰਨਗੀਆਂ, ਇਹ ਤਾਂ ਨੈਚੁਰਲੀ ਹੈ ਕਿਉਂਕਿ ਆਜ਼ਾਦ ਫਿਰਦੇ ਪਸ਼ੂ ਹੈ। ਇਹਨੂੰ ਅਲੱਗ ਬੰਨ੍ਹ ਲਿਆ ਕਿਉਂਕਿ ਦੂਜੀਆਂ ਗਾਵਾਂ 'ਚ ਸੀਗੀ ਇਹ। ਹਵਾਨਾ ਬੜਾ ਚੰਗਾ ਤਿਆਰ ਹੈ, ਆਕਾਰ ਹਵਾਨੇ ਦਾ ਤੁਸੀਂ ਦੇਖ ਸਕਦੇ ਹੋ। ਵੱਛੀ ਪਾਈਪਰ ਬੁੱਲ ਦੀ ਹੈ ਤੇ ਜਿਹੜੀ ਵੱਛੀ ਨਾਲ ਮਿਲ ਜਾਣੀ ਹੈ। ਕੱਲ੍ਹ ਹੀ ਸੂਈ ਹੈ ਗਾਂ। ਗੱਬਣ ਦੀ ਵੀ ਗੱਲਬਾਤ ਬਾਈ ਨਾਲ ਚੱਲਦੀ ਰਹੀ ਹੈ, ਵੀਡੀਓ ਪਾਉਣੀ ਸੀ, ਕਈ ਵਾਰਾਂ ਸਬੱਬ ਛੇਤੀ ਬਣਦਾ ਨਹੀਂਗਾ ਕੰਮ ਦਾ ਕੱਸ ਹੋਣ ਕਰਕੇ। ਤੋ ਸੋ ਇਹ ਤੁਹਾਨੂੰ ਹੁਣ ਸੂਈ ਸਵਾਈ ਦਿਖਾ ਰਹੇ ਆ। ਇਦਾਂ ਦੀ ਗਾਂ ਦੋਸਤੋ, ਇਹਦੀ ਬਰੀਡ ਕੁਆਲਿਟੀ ਤੁਸੀਂ ਜੱਜਮੈਂਟ ਕਰ ਲਿਓ ਜੇ। ਥਣ ਹੱਥੀਂ ਚੁਆਈ ਵਾਲੇ ਆ। ਸਵਾ ਲੱਖ ਰੁਪਇਆ ਡਿਮਾਂਡ ਹੈ, ਮਾਨਤਾਨ ਭਰਾ ਵਿੱਚੋਂ ਕਰ ਦੂਗਾ। ਤੁਸੀਂ ਇਹਦਾ ਹਵਾਨਾ ਫੇਰ ਦੇਖੋ, ਇਦਾਂ ਦਾ ਰੁੱਖ ਹੈ। ਬਾਕੀ ਚੁਆਈ ਦੋਸਤੋ ਮਸ਼ੀਨੀ ਹੈ, ਕਿਉਂਕਿ ਵੈਸੇ ਥਣ ਹੱਥੀਂ ਚੋ ਸਕਦੇ ਹੋ, ਪਰ ਕਿਉਂਕਿ ਬਾਈ ਕੋਲ ਤਾਂ ਫਾਰਮ ਦਾ ਕੰਮ ਹੈ, ਤੀਹ ਪੈਂਤੀ ਪਸ਼ੂ ਮਿਲਕਿੰਗ ਤੇ ਹੁੰਦੇ ਆ, ਤਾਂ ਉਹਦੇ ਕਰਕੇ ਮਸ਼ੀਨੀ ਚਵਾਈ ਚੱਲਦੀ ਹੈ। ਵੱਛੀ ਇੱਕ ਵਾਰ ਦੇਖ ਲਓ ਨਾਲ ਇਹਦੇ, ਇਹ ਵੱਛੀ ਹੈ ਦੋਸਤੋ, ਪਾਈਪਰ ਬੁੱਲ ਦੀ ਹੈ। ਹਜੇ ਤਾਂ ਤੁਹਾਨੂੰ ਇਹਦੇ ਅੰਗਾਂ ਪੈਰਾਂ ਦੀ ਬਣਤਰ ਵੀ ਦੱਸਦੀ ਹੋਣੀ, ਕਿਉਂਕਿ ਅਜੇ ਸੂਈ ਰਾਤ ਹੀ ਹੈ। ਸੋ ਇਦਾਂ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਫੇਰ ਹਵਾਨਾ ਦੋਨਾਂ ਸਾਈਡ ਤੋਂ ਦੇਖੋ, ਕਿਉਂਕਿ ਸੂਈ ਸਵਾਈ ਗਾਂ ਹੈ, ਤਾਂ ਤੁਹਾਨੂੰ ਇਹ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਜਿਹੜਾ ਵੀਰ ਪਸੰਦ ਕਰੇ, ਕੰਟੈਕਟ ਤੁਸੀਂ ਬਾਈ ਨਾਲ ਬਣਾ ਸਕਦੇ। ਇਹ ਤੋਂ ਬਿਨਾਂ ਦੋ ਗਾਵਾਂ ਹੋਰ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੇ ਆਪਾਂ। ਸੋ ਇਹ ਖੁੱਲੀਆਂ ਰਹਿ ਕੇ ਖੁਸ਼ ਆ ਦੋਸਤੋ, ਤੇ ਇੱਥੇ ਹੁਣ ਫੇਰ ਖੁੱਲੀਆਂ ਛੱਡ ਇਹਨੂੰ ਛੱਡਤਾ ਖੁੱਲੀ, ਹੁਣ ਤੁਸੀਂ ਦੇਖੋ ਆਰਾਮ ਨਾਲ ਖੜ ਗਈ ਹੈ। ਸੋ ਇਹ ਇਹਦੇ ਨਾਲ ਵੱਛੀ ਹੈ। ਆਓ ਦੂਜੀਆਂ ਗਾਵਾਂ ਬਾਰੇ ਜਾਣਕਾਰੀ ਲਈਏ। ਸੋ ਦੋਸਤੋ, ਇਹ ਗਾਂ ਪਹਿਲਾਂ ਤੁਸੀਂ ਦੇਖ ਲਓ। ਸੰਦੀਪ ਭਾਈ, ਥੋੜਾ ਤੋਰ ਦੇ ਇਹਨੂੰ। ਇਹ ਕਿੰਨਵਾਂ ਸੂਆ ਸੂਗੀ ਬਾਈ?
ਇਹ ਬਾਈ ਚੌਥਾ ਸੂਆ ਸੂਗੀ ਇਸ ਵਾਰ।
ਚੌਥਾ ਸੂਆ।
ਹੂੰ।
ਕਿੰਨਾ ਟਾਈਮ ਲੈ ਜੂ ਹਜੇ ਸੂਣ ਚ ਇਹ?
ਇਹਦੇ ਬਾਈ ਇੱਕ ਤਰੀਕ ਨੂੰ ਦਿਨ ਪੂਰੇ ਆ।
ਇੱਕ ਤਰੀਕ ਨੂੰ।
ਹੂੰ।
ਠੀਕ ਹੈ। ਸੋ ਦੋਸਤੋ, ਅੱਜ ਤੇਈ ਤਰੀਕ ਨੂੰ ਵੀਡੀਓ ਬਣ ਰਹੀ ਹੈ, ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਮੈਂ ਇੱਥੋਂ ਤੁਹਾਨੂੰ ਦਿਖਾਣਾ ਬਾਈ, ਉਧਰ ਨੂੰ ਹੱਕ ਦੀ ਪਰਾਂ। ਦੁੱਧ ਦੀ ਕਪੈਸਿਟੀ ਕਿੰਨੀ ਹੈ ਬਾਈ?
ਦੁੱਧ ਬਾਈ ਇਹਨੇ ਪਿਛਲੇ ਸਾਲ ਅਠੱਤੀ ਲੀਟਰ ਦਿੱਤਾ।
ਛੱਤੀ ਲੀਟਰ?
ਅਠੱਤੀ ਅਠੱਤੀ ਅਠੱਤੀ।
ਅਠੱਤੀ, ਠੀਕ ਹੈ। ਗੱਭਣ ਕਿਹੜੇ ਸੀਮਨ ਤੋਂ ਹੈ?
ਇਹ ਬਾਈ ਇਹ ਪਾਈਪਰ ਤੋਂ ਹੀ ਆ ਤਿੰਨੇ ਬੰਗ ਗਾਈਆਂ।
ਪਾਈਪਰ ਦਾ ਹੀ ਸੀਮਨ ਲੱਗਾ।
ਹੂੰ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਸੰਦੀਪ ਬਾਈ?
ਇਹਦਾ ਡੇਢ ਲੱਖ ਬਾਈ।
ਡੇਢ ਲੱਖ ਰੁਪਏ ਡਿਮਾਂਡ ਆ ਦੋਸਤੋ।
ਹੂੰ
ਸੂਆ ਚੌਥਾ ਹੈ, ਦੁੱਧ ਦਾ ਰਿਕਾਰਡ ਤੁਹਾਨੂੰ ਬਾਈ ਨੇ ਦੱਸਤਾ, ਹਵਾਨੇ ਤੇ ਨਾੜਾਂ ਬੜੀਆਂ ਚੰਗੀਆਂ। ਫਿਰ ਘੁਮਾ ਦੇ ਬਾਈ ਜਾਂ ਖੇਲ ਵਾਲ ਨੂੰ ਪਰਾਂ ਨੂੰ ਕਰ ਦੇ। ਹਜੇ ਢਿੱਲਾ ਹਵਾਨਾ ਦਿਸਦਾ ਕਿਉਂਕਿ ਅਜੇ ਦਿਨ ਪਏ ਆ, ਜਦੋਂ ਪੂਰੀ ਤਿਆਰ ਹੋ ਜੂਗੀ ਵੈੜ ਉਦੋਂ ਫਿਰ ਤੁਹਾਨੂੰ ਹਵਾਨੇ ਦੀ ਸਹੀ ਜੱਜਮੈਂਟ ਹੋ ਜਾਣੀ ਹੈ। ਚੰਗਾ ਭਰੂਗੀ, ਸਪੇਸ ਬਹੁਤ ਪਈ ਹੈ।
ਇਹ ਤਾਂ ਬਾਈ ਬਹੁਤ ਲਚਕ ਲੇਵੇ ਦੇ ਵਿੱਚ ਤਾਂ।
ਇੱਕ ਹੋਰ ਵੈੜ ਇਧਰਲੇ ਪਾਸੇ ਆਈ ਗਈ ਹੈ ਬਈ, ਇਹਦਾ ਸੂਆ ਕਿੰਨਵਾਂ?
ਇਹ ਵੀ ਦੂਜੇ ਸੂਏ ਬਾਈ।
ਠੀਕ ਹੈ, ਇਹਨੂੰ ਪਰਾਂ ਨੂੰ ਹੱਕ ਦਿਓ ਇੱਕ ਵਾਰ, ਜਾਣ ਦਿਓ ਜਿੱਧਰ ਨੂੰ ਜਾਂਦੀ ਹੈ। ਅੱਛਾ, ਇਹ ਕਿੰਨਾ ਟਾਈਮ ਲਊਗੀ ਸੂਣ ਚ ਬਾਈ?
ਇਹਦੇ ਵੀ ਬਾਈ ਇੱਕ ਦੋ ਦਿਨ ਉਹਦੇ ਨਾਲੋਂ ਲੇਟ ਆ ਦਿਨ ਪੂਰੇ, ਬਸ ਦੋ ਤਿੰਨ ਤਰੀਕ ਤੱਕ।
ਠੀਕ ਹੈ, ਮਤਲਬ ਇਹ ਮੰਨ ਲਈਏ ਵੀ ਅੱਠ ਦਸ ਦਿਨ ਹਜੇ ਇਹ ਵੀ ਲੈ ਜੂਗੀ।
ਹਾਂ ਲੈ ਜੂ ਬਾਈ।
ਠੀਕ ਹੈ, ਇਹਦਾ ਦੁੱਧ ਦਾ ਰਿਕਾਰਡ ਪਹਿਲਾਂ ਦਾ,
ਇਹਨੇ ਬਾਈ ਪਿਛਲੇ ਸਾਲ ਬਾਈ ਕੁ ਲੀਟਰ ਦੁੱਧ ਪਾਇਆ।
ਇਹਦਾ ਰੇਟ ਕੀ ਰਹਿਣਾ ਬਾਈ? ਇਹਦਾ ਰੇਟ ਇੱਕ ਲੱਖ ਦਸ ਹਜ਼ਾਰ।
ਇਹਦਾ ਇੱਕ ਦਸ ਬਾਈ।
ਥਣ ਦੋਸਤੋ ਹੱਥੀਂ ਚਵਾਈ ਵਾਲੇ ਆ, ਬਾਈ ਲੀਟਰ ਦੁੱਧ ਇਹਨੇ ਦਿੱਤਾ ਪਿਛਲੇ ਸੂਏ 'ਚ। ਪਾਈਪਰ ਦਾ ਹੀ ਸੀਮਨ ਇਹਦੇ, ਪਰਾਂ ਨੂੰ ਘੁਮਾਈ ਬਾਈ।
ਹਾਂ ਇਹ ਪਾਈਪਰ ਦੇ
ਅੱਛਾ, ਇਹ ਸੀਮਨ ਜਿਹੜਾ ਆਪਾਂ ਸਿਕਸਡ ਵਰਤਦੇ ਹੋ ਜਾਂ ਕਨਵੈਨਸ਼ਨਲ ਜਿਹੜਾ ਨਾਰਮਲ ਸੀਮਨ ਹੀ ਹੁੰਦਾ?
ਇਹਨਾਂ ਇਹ ਤਾਂ ਬਾਈ ਕਨਵੈਂਸ਼ਨਲ ਹੀ ਲੱਗਿਆ, ਐਵੇਂ ਆਪਾਂ ਸੈਕਸਡ ਦਾ ਆਖੀਏ ਜੇ, ਤੇ ਜਿਹੜੀਆਂ ਹੀਫਰਾਂ ਹੁੰਦੀਆਂ ਹੀਫਰਾਂ ਦੇ ਸੈਕਸਡ ਲਾ ਲਈਦਾ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਇਹ ਵੱਛਾ ਵੀ ਦੇ ਸਕਦੇ ਆ ਤੇ ਵੱਛੀ ਵੀ ਦੇ ਸਕਦੇ ਆ, ਤੁਹਾਡੀ ਕਿਸਮਤ ਹੈ। ਬਾਕੀ ਸੀਮਨ ਜਿਹੜਾ ਨਾਰਮਲ ਹੀ ਲੱਗਾ। ਇਹਦਾ ਦੁੱਧ ਦਾ ਰਿਕਾਰਡ ਬਾਈ ਨੇ ਦੱਸਿਆ ਪਹਿਲੇ ਸੂਏ ਬਾਈ ਕਿਲੋ ਦਾ ਤੇ ਇੱਕ ਲੱਖ ਦਸ ਹਜ਼ਾਰ ਰੇਟ ਹੈ। ਤਿਆਰ ਆਸ ਹੈ ਚੰਗੀ ਹੋਊਗੀ, ਹਵਾਨਾ ਫਿਕਸ ਜਿਹਾ ਰੱਖੂਗੀ। ਦੂਜੀ ਗਾਂ ਜਿਹੜੀ ਤੁਹਾਨੂੰ ਪਹਿਲਾਂ ਇੱਧਰ ਦਿਖਾਤੀ ਹੈ ਵਾਈਟ ਬਾਈ, ਉਹਨੂੰ ਕੱਢ ਲਿਓ ਬਾਹਰ ਫੇਰ। ਤਾਂ ਇਹ ਗਾਂ ਚੰਗੇ ਦੁੱਧ ਵਾਲੀ, ਇਹਦਾ ਰੇਟ ਡੇਢ ਲੱਖ ਰੁਪਇਆ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤੁਹਾਨੂੰ ਤਿੰਨ ਦਿਖਾਤੇ ਆ, ਫਾਰਮ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਤੇ ਇਹ ਤਾਂ ਬਾਈ ਦਾ ਆਪਦਾ ਫਾਰਮ ਜਿਵੇਂ ਲੋਕਡਾਊਨ ਵੇਲੇ ਦਾ ਸ਼ੁਰੂਆਤ ਹੋਈ ਵੀ ਹੈ ਛੇ ਗਾਵਾਂ ਤੋਂ। ਕੁਛ ਪਸ਼ੂ ਕਈ ਵਾਰ ਘਰ ਦੇ ਹੁੰਦੇ ਆ ਤੇ ਵਾਧੀਆਂ ਕਰਮਾਂ ਵਾਲੀਆਂ ਇੰਨਾ ਕਹਿ ਜੇ ਆਪਾਂ ਚੰਗੀ ਸੰਭਾਲ ਕਰਦੇ ਹਾਂ, ਜਿਵੇਂ ਬਾਈ ਨੇ ਦੱਸਿਆ ਪੰਤਾਲੀ ਨਗ ਤੱਕ ਪਹੁੰਚ ਗਿਆ ਇਹ ਫਾਰਮ ਇਸ ਟਾਈਮ, ਤੇ ਹੌਲੀ ਹੌਲੀ ਇੱਥੇ ਨਸਲ ਦੀ ਇੰਪਰੂਵਮੈਂਟ ਹੁੰਦੀ ਜਾਣੀ ਹੈ। ਸ਼ੁਰੂਆਤ ਕਿਸੇ ਟਾਈਮ ਪਰਲੇ ਬਰਾਂਡੇ ਤੋਂ ਹੋਈ ਸੀਗੀ, ਉਦੋਂ ਬਾਅਦ 'ਚ ਇਹ ਵੱਡਾ ਸ਼ੈੱਡ ਇੱਧਰ ਬਾਈ ਨੇ ਤਿਆਰ ਕਰ ਲਿਆ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਤਿੰਨ ਗਾਵਾਂ ਵਿਕਾਊ ਹੈ, ਕੰਟੈਕਟ ਕਰ ਲਿਓ। ਇਹ ਤੋਂ ਬਿਨਾਂ ਨਾ ਤਾਂ ਕੋਈ ਵੈੜ ਤੇ ਨਾ ਕੋਈ ਛੋਟੀ ਵੱਛੀ, ਕੋਈ ਵੀ ਨਗ ਹੋਰ ਵਿਕਾਊ ਨਹੀਂ ਹੈ। ਕਈ ਵਾਰ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਬਾਈ ਕੋਲ ਪਸ਼ੂ ਵੱਧ ਹੋਣਗੇ, ਕੋਈ ਹੀਫਰ ਜਿਹੜੀ ਉਹ ਕੋਈ ਵਿਕਰੀ ਵਾਲੀ ਨਹੀਂ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।